ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਹ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਹੀ ਇਹ ਕਿਹਾ ਜਾਣਾ ਬਹੁਤ ਜ਼ਰੂਰੀ ਹੈ ਕਿ ਕਿਸੇ ਵੀ ਸਮਾਗਮ ਨੂੰ ਕਰਵਾਉਣ ਵਾਲੇ ਆਯੋਜਕਾਂ ਤੇ ਉਹਨਾਂ ਵਿੱਚ ਹਿੱਸਾ ਲੈਣ ਵਾਲੇ ਲੋਕਾਂ ਦੀ ਇਹ ਜ਼ਿੰਮੇਵਾਰੀ ਹੈ ਕਿ ਸਮਾਗਮ ਕਰਾਉਣ ਦੇ ਮਕਸਦ ਤੋਂ ਨਾ ਭਟਕਿਆ ਜਾਏ। ਜਾਣੇ ਅਣਜਾਣੇ, ਨਾ ਚਾਹੁੰਦੇ ਹੋਏ, ਅਣਗਹਿਲੀ ਨਾਲ ਕੋਈ ਵੀ ਬਹਾਨਾ ਤੁਹਾਨੂੰ ਤੁਹਾਡੀ ਜ਼ਿੰਮੇਵਾਰੀ ਤੋਂ ਮੁਕਤ ਨਹੀਂ ਕਰਦਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਗਮ ਹਜੇ ਅਧਿਕਾਰਿਤ ਤੌਰ ਤੇ ਨਵੰਬਰ ਦੇ ਵਿੱਚ ਸ਼ੁਰੂ ਹੋਣੇ ਹਨ, ਪਰ ਇਹਨਾਂ ਸਮਾਗਮਾਂ ਉੱਪਰ ਸਿਆਸਤ ਜ਼ੋਰਾਂ ਤੇ ਚੱਲ ਰਹੀ ਹੈ। ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੇ ਸਮਾਗਮ ਕਰਵਾਉਣ ਜਾ ਰਹੀ ਹੈ। ਦੋਵੇਂ ਧਿਰਾਂ ਵੱਲੋਂ ਜੇ ਇਕੱਠੇ ਹੋ ਕੇ ਸਾਂਝੇ ਥਾਂ ਤੇ ਇਹ ਸਮਾਗਮ ਕਰਵਾਏ ਜਾਂਦੇ ਤਾਂ ਇਸ ਦਾ ਸੰਗਤਾਂ ਤੇ ਪ੍ਰਭਾਵ ਤਾਂ ਚੰਗਾ ਪੈਣਾ ਹੀ ਸੀ, ਪਰ ਜੋ ਸਾਂਝੀਵਾਲਤਾ ਦਾ ਹੋਕਾ ਅਸੀਂ ਸਿੱਖ ਧਰਮ ਵੱਲੋਂ ਦਿੰਦੇ ਹਾਂ, ਉਸ ਦਾ ਸੁਨੇਹਾ ਵੀ ਦੁਨੀਆ ਦੇ ਵਿੱਚ ਜਾਣਾ ਸੀ। ਉਸ ਮਹਾਨ ਗੁਰੂ ਦੀ ਮਹਾਨ ਤੇ ਲਾਸਾਨੀ ਸ਼ਹਾਦਤ ਨੂੰ ਇੱਕ ਸੱਚੀ ਸ਼ਰਧਾਂਜਲੀ ਵੀ ਹੋਣੀ ਸੀ। ਪਰ ਅਫਸੋਸ, ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਸਿਆਸਤ ਇਹਨਾਂ ਸਮਾਗਮਾਂ ਤੇ ਭਾਰੂ ਹੋ ਗਈ। ਇੱਥੇ ਇਹ ਕਹਿਣਾ ਵੀ ਜ਼ਰੂਰੀ ਹੈ ਕਿ ਸਰਕਾਰ ਦਾ ਤਾਂ ਕੰਮ ਹੀ ਸਿਆਸਤ ਕਰਨਾ ਹੁੰਦਾ ਹੈ, ਕਿਉਂਕਿ ਸਿਆਸੀ ਪਾਰਟੀਆਂ ਦੇ ਸਿਆਸੀ ਆਗੂਆਂ ਵੱਲੋਂ ਹੀ ਸਰਕਾਰਾਂ ਬਣਾਈਆਂ ਜਾਂਦੀਆਂ ਨੇ। ਉਹਨਾਂ ਨੂੰ ਸਿਆਸਤ ਤੋਂ ਇਲਾਵਾ ਹੋਰ ਕੁਝ ਸ਼ਾਇਦ ਨਾ ਦਿਖਦਾ ਹੋਵੇ, ਪਰ ਸ਼੍ਰੋਮਣੀ ਕਮੇਟੀ ਵੱਲੋਂ ਸਿਆਣਪ ਦਿਖਾਉਣ ਦੀ ਥਾਂ ਤੇ, ਕੋਈ ਤਜਵੀਜ਼ ਪੇਸ਼ ਕਰਨ ਦੀ ਥਾਂ ਤੇ, ਕੋਈ ਪਹਿਲ ਕਦਮੀ ਕਰਨ ਦੀ ਥਾਂ ਤੇ ਇਹਨਾਂ ਵੱਲੋਂ ਵੀ ਸਿਰਫ ਸਿਆਸਤ ਹੀ ਕੀਤੀ ਜਾ ਰਹੀ ਹੈ। ਹਜੇ ਮੰਗਲਵਾਰ ਨੂੰ ਹੀ ਮੁੱਖ ਮੰਤਰੀ ਹਮਲਾਵਰ ਰੁਖ ਅਖਤਿਆਰ ਕਰਦੇ ਦਿਖਾਈ ਦਿੰਦੇ ਹਨ। ਸਰਕਾਰ ਵੱਲੋਂ ਕਰਾਏ ਜਾ ਰਹੇ ਸਮਾਗਮਾਂ ਦੇ ਬਚਾਅ ਵਿੱਚ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬਾਨ ਸਭ ਦੇ ਸਾਂਝੇ ਹਨ, ਐਸ ਜੀ ਪੀ ਸੀ ਨੇ ਕੋਈ ਕਾਪੀਰਾਈਟ ਨਹੀਂ ਲੈ ਰੱਖਿਆ ਹੈ। ਪਰ ਵੀਰਵਾਰ ਹੁੰਦੇ ਹੁੰਦੇ ਵੀਰਵਾਰ ਰਾਤ ਨੂੰ ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਸ਼੍ਰੀਨਗਰ ਵਿੱਚ ਕਰਵਾਏ ਇੱਕ ਸਮਾਗਮ ਦੀਆਂ ਤਸਵੀਰਾਂ ਸਾਹਮਣੇ ਆਉਣ ਦੇ ਨਾਲ ਇੱਕ ਵਿਵਾਦ ਖੜ੍ਹਾ ਹੋ ਜਾਂਦਾ। ਸਮਾਗਮ ਦੀ ਸਟੇਜ ਤੋਂ ਕਲਾਕਾਰ birsingh ਵੱਲੋਂ ਗੀਤ ਗਾਉਣ ਤੇ ਨੌਜਵਾਨਾਂ ਵੱਲੋਂ ਭੰਗੜਾ ਪਾਉਣ ਜਾਂ ਨੱਚਣ ਦੀਆਂ ਤਸਵੀਰਾਂ ਤੇ ਇਤਰਾਜ਼ ਹੋਣਾ ਤਾਂ ਲਾਜ਼ਮੀ ਸੀ ਤੇ ਤਿੱਖਾ ਪ੍ਰਤੀਕਰਮ ਵੀ ਆਇਆ। ਐਸ ਜੀ ਪੀ ਸੀ ਅਤੇ ਅਕਾਲ ਤਖ਼ਤ ਦੇ ਕਾਰਜਕਾਰੀ ਜਥੇਦਾਰ ਨੇ ਵੀ ਮੌਕਾ ਖੁੰਝਣ ਨਹੀਂ ਦਿੱਤਾ। ਸਿਰਫ ਗੱਲ ਨਿੰਦਿਆ ਕਰਨ ਜਾਂ ਮਾਫੀ ਮੰਗਣ ਤੱਕ ਹੀ ਸੀਮਤ ਨਹੀਂ ਰਹੀ। ਜਥੇਦਾਰ ਗੜਗੱਜ ਨੇ ਕਿਹਾ ਕਿ ਸਿੱਖ ਸੰਸਥਾਵਾਂ ਵੱਲੋਂ ਜੋ ਸਰਕਾਰ ਦੇ ਸਮਾਗਮਾਂ ਤੇ ਖਦਸ਼ਾ ਜਤਾਇਆ ਜਾ ਰਿਹਾ ਸੀ, ਉਹ ਸਹੀ ਸਾਬਤ ਹੋ ਗਿਆ ਹੈ। ਸ਼੍ਰੀਨਗਰ ਵਾਲੇ ਸਮਾਗਮ ਵਿੱਚ ਨਾਚ, ਗਾਣਾ ਤੇ ਮਨੋਰੰਜਨ ਨੇ ਸਿੱਖਾਂ ਦੇ ਜਜ਼ਬਾਤਾਂ ਨੂੰ ਬਹੁਤ ਠੇਸ ਪਹੁੰਚਾਈ ਹੈ। ਮਰਿਆਦਾ ਦਾ ਘਾਣ ਕੀਤਾ ਗਿਆ ਹੈ, ਰਹੁ ਰੀਤਾਂ ਦੀ ਉਲੰਘਣਾ ਹੈ, ਰਵਾਇਤਾਂ ਤੋਂ ਇਹ ਕੋਹਾਂ ਦੂਰ ਹੈ। ਸੰਬੰਧਿਤ ਧਿਰਾਂ ਦੀ ਪ੍ਰਤੀਕਿਰਿਆ ਵੀ ਆਸ ਦੇ ਮੁਤਾਬਿਕ ਹੀ ਸੀ। ਸਰਕਾਰ ਨੇ ਚੁੱਪੀ ਧਾਰ ਲਈ ਹੈ। ਕੋਈ ਵੀ ਬਿਆਨ ਕਿਸੇ ਵੀ ਵੱਲੋਂ ਨਹੀਂ ਦਿੱਤਾ ਜਾ ਰਿਹਾ। ਉਡੀਕ ਕੀਤੀ ਜਾ ਰਹੀ ਹੈ ਕਿ ਵਿਵਾਦ ਕਦੋਂ ਮੱਠਾ ਪੈ ਜਾਏ। ਵਿਵਾਦ ਮੱਠਾ ਪੈਣ ਤੋਂ ਬਾਅਦ ਹੀ ਕੋਈ ਗੱਲ ਕੀਤੀ ਜਾਏਗੀ। ਭਾਸ਼ਾ ਵਿਭਾਗ ਦੀ ਜੁਆਇੰਟ ਡਾਇਰੈਕਟਰ ਹਰਪ੍ਰੀਤ ਕੌਰ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਇਹ ਸਮਾਗਮ ਉਲੀਕਿਆ ਗਿਆ ਸੀ, ਮੈਂ ਉਦੋਂ ਛੁੱਟੀ ਤੇ ਸੀ, ਇਸ ਕਰਕੇ ਮੈਨੂੰ ਇਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ। ਡਾਇਰੈਕਟਰ ਜਸਵੰਤ ਸਿੰਘ ਜ਼ਫ਼ਰ ਵੱਲੋਂ ਵੀ ਜ਼ਿਆਦਾ ਕੁਝ ਨਹੀਂ ਕਿਹਾ ਜਾ ਰਿਹਾ। ਗਾਇਕ birsingh ਕਹਿੰਦੇ ਹਨ ਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਹੀ ਸ਼੍ਰੀਨਗਰ ਪਹੁੰਚਿਆ ਸੀ। ਉੱਥੇ ਪਹੁੰਚ ਕੇ ਮੇਰਾ ਫੋਨ ਨੈਟਵਰਕ ਕੰਮ ਨਹੀਂ ਕਰ ਰਿਹਾ ਸੀ, ਜਿਸ ਕਰਕੇ ਮੈਨੂੰ ਸਮਾਗਮ ਬਾਰੇ ਸਹੀ ਜਾਣਕਾਰੀ ਨਹੀਂ ਮਿਲ ਸਕੀ। ਜਦੋਂ ਮੈਂ ਸਟੇਜ ਤੇ ਉੱਤੇ ਪਹੁੰਚਿਆ ਤਾਂ ਮੈਨੂੰ ਇਹ ਅਹਿਸਾਸ ਹੋਇਆ ਕਿ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੈ, ਤਾਂ ਮੈਂ ਉਸੇ ਹੀ ਸਮੇਂ ਆਪਣੀ ਗਲਤੀ ਨੂੰ ਮੰਨਿਆ ਤੇ ਇਕੱਤਰ ਹੋਏ ਲੋਕਾਂ ਤੋਂ ਮਾਫੀ ਵੀ ਮੰਗੀ। ਭਾਵੇਂ ਇਸ ਗੱਲ ਨੂੰ ਵੀ ਤੁਸੀਂ ਕਿਸੇ ਤਰੀਕੇ ਨਾਲ ਜਾਇਜ਼ ਨਹੀਂ ਠਹਿਰਾ ਸਕਦੇ, ਸਿਰਫ ਫੋਨ ਤੋਂ ਹੀ ਪਤਾ ਨਹੀਂ ਲੱਗਦਾ, ਉੱਥੇ ਕਿਸੇ ਨੇ ਰਿਸੀਵ ਕੀਤਾ ਹੋਣਾ ਹੈ, ਕਿਸੇ ਸਮਾਗਮ ਦੇ ਪ੍ਰਬੰਧਕ ਨਾਲ ਮੁਲਾਕਾਤ ਹੋਈ ਹੋਣੀ ਹੈ। ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ birsingh ਨੂੰ ਪਤਾ ਹੀ ਨਹੀਂ ਸੀ ਕਿ ਕਿਸ ਸਮਾਗਮ ਵਿੱਚ ਜਾ ਰਿਹਾ ਹੈ ਤੇ ਉੱਥੇ ਉਹ ਆਸਟ੍ਰੇਲੀਆ ਤੋਂ ਸਿੱਧਾ ਸ਼ਿਰਕਤ ਕਰਨ ਪਹੁੰਚ ਗਿਆ। ਕਿਸੇ ਨੇ ਉਸਨੂੰ ਦੱਸਿਆ ਹੀ ਨਹੀਂ ਕਿ ਸਮਾਗਮ ਕਿਸ ਤਰ੍ਹਾਂ ਦਾ ਹੈ, ਕੌਣ ਆਰਗੇਨਾਈਜ਼ ਕਰਾ ਰਿਹਾ ਹੈ, ਕਿਸ ਬਾਰੇ ਇਹ ਸਮਾਗਮ ਹੋ ਰਿਹਾ ਹੈ, ਤੇ ਉਹ ਸਿੱਧਾ ਆਸਟ੍ਰੇਲੀਆ ਤੋਂ ਸ਼੍ਰੀਨਗਰ ਪਹੁੰਚਿਆ ਤੇ ਸਟੇਜ ਤੇ ਜਾ ਚੜ੍ਹਿਆ। ਹਜਮ ਨਹੀਂ ਹੁੰਦਾ। ਖੈਰ, ਉਹਨਾਂ ਵੱਲੋਂ ਇਹ ਆਪਣਾ ਸਪਸ਼ਟੀਕਰਨ ਜਾਂ ਆਪਣਾ ਬਿਆਨ ਦਿੱਤਾ ਗਿਆ ਹੈ। ਲੇਕਿਨ ਇਸ ਤੋਂ ਬਾਅਦ ਜੋ ਉਹਨਾਂ ਨੇ ਕੀਤਾ ਉਹ ਕਾਬਲੇ ਤਾਰੀਫ ਸੀ। ਇਸ ਤੋਂ ਬਾਅਦ ਉਹ ਸਿੱਧਾ ਅਕਾਲ ਤਖ਼ਤ ਸਾਹਿਬ ਪਹੁੰਚਦੇ ਨੇ। ਕਿਸੇ ਵੀ ਵਿਅਕਤੀ ਵੱਲੋਂ ਤਲਬ ਕੀਤੇ ਜਾਣ ਦਾ ਇੰਤਜ਼ਾਰ ਉਹਨਾਂ ਵੱਲੋਂ ਨਹੀਂ ਕੀਤਾ ਗਿਆ। ਉਹ ਸਿੱਧਾ ਜਾ ਕੇ ਜਥੇਦਾਰ ਦੇ ਸਾਹਮਣੇ ਪੇਸ਼ ਹੋ ਜਾਂਦੇ ਨੇ ਤੇ ਆਪਣਾ ਮਾਫੀਨਾਮਾ ਪੇਸ਼ ਕਰ ਦਿੰਦੇ ਨੇ। ਇਸ ਦੇ ਜਵਾਬ ਵਿੱਚ ਜਥੇਦਾਰ ਗੜਗੱਜ ਨੇ ਉਹ ਕਹਿੰਦੇ ਜੀ ਬਹੁਤ ਚੰਗਾ ਹੈ ਕਿ birsingh ਬਿਨਾਂ ਸੰਮਨ ਕੀਤੇ ਹੀ ਪੇਸ਼ ਹੋ ਗਿਆ, ਆਪਣੀ ਗਲਤੀ ਮੰਨ ਲਈ ਹੈ, ਪਛਤਾਵਾ ਜ਼ਾਹਰ ਕੀਤਾ ਹੈ ਤੇ ਉਹ ਗੁਰੂ ਨੂੰ ਪੂਰੇ ਤਰੀਕੇ ਨਾਲ ਸਮਰਪਿਤ ਹੈ। ਅਸੀਂ ਮਾਫੀ ਤੇ ਵਿਚਾਰ ਕਰਕੇ ਕੋਈ ਨਾ ਕੋਈ ਫੈਸਲਾ ਲਵਾਂਗੇ। ਪੰਥ ਦੀਆਂ ਨਜ਼ਰਾਂ ਹਮੇਸ਼ਾ ਹੀ ਜਥੇਦਾਰ ਸਾਹਿਬ ਤੇ ਹੀ ਹੁੰਦੀਆਂ ਨੇ ਕਿ ਉਹ ਕੀ ਕਰਦੇ ਨੇ, ਕਿਸ ਤਰ੍ਹਾਂ ਦੇ ਫੈਸਲੇ ਸੁਣਾਉਂਦੇ ਨੇ। ਜੇ ਇਸ ਮਾਮਲੇ ਨੂੰ ਆਪਾਂ ਇੱਕ ਪਲ ਦੇ ਲਈ ਪਾਸੇ ਵੀ ਰੱਖ ਦਈਏ ਤਾਂ ਹੁਣ ਤੱਕ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਆਚਰਣ ਤੇ ਵਤੀਰਾ ਇੱਕ ਜਥੇਦਾਰ ਸਾਹਿਬ ਵੱਲੋਂ ਕਿਵੇਂ ਦਾ ਰਿਹਾ ਹੈ, ਇਸ ਤੇ ਗੱਲ ਕਰਨੀ ਤਾਂ ਬਣਦੀ ਹੈ।
ਅਹੁਦਾ ਸੰਭਾਲਣ ਤੋਂ ਲੈ ਕੇ ਹੁਣ ਤੱਕ ਕੀ ਉਹ ਆਪਣੇ ਅਹੁਦੇ ਦੇ ਹਾਣੀ ਸਾਬਤ ਹੋਏ ਨੇ? ਕੀ ਉਹਨਾਂ ਦੀ ਸ਼ਖਸੀਅਤ, ਉਹਨਾਂ ਦਾ ਕਾਰ ਵਿਵਹਾਰ ਇਸ ਐਡੀ ਵੱਡੀ ਪਦਵੀ ਦੇ ਹਾਣ ਦਾ ਹੈ? ਜਿਵੇਂ ਉਹਨਾਂ ਦੀ ਨਿਯੁਕਤੀ ਹੋਈ, ਜਿਹੜੇ ਹਾਲਾਤਾਂ ਵਿੱਚ ਹੋਈ, ਚਲੋ ਇੱਕ ਵਾਰ ਇਹ ਮੰਨ ਵੀ ਲਿਆ ਜਾਂਦਾ ਹੈ ਕਿ ਉਸ ਦੇ ਵਿੱਚ ਉਹਨਾਂ ਦਾ ਕੋਈ ਦੋਸ਼ ਨਹੀਂ ਹੈ, ਸੁਖਬੀਰ ਬਾਦਲ ਨੇ ਹੀ ਆਪਣਾ ਦਬਦਬਾ ਕਾਇਮ ਰੱਖਣ ਲਈ ਪੁਰਾਣੇ ਜਥੇਦਾਰ ਸਾਹਿਬਾਨ ਨਾਲ ਜੋ ਵੀ ਕੀਤਾ ਸੋ ਕੀਤਾ। ਉਹਨਾਂ ਨੂੰ ਇਹ ਪਦਵੀ ਕਿਸੇ ਦੀ ਸਿਫਾਰਿਸ਼ ਨਾਲ ਮਿਲੀ ਹੈ, ਕਿਸੇ ਦੇ ਕਹਿਣ ਤੇ ਲਾਇਆ ਗਿਆ ਹੈ, ਇਹ ਸਾਰੇ ਇਲਜ਼ਾਮ ਇੱਕ ਪਾਸੇ ਰੱਖ ਦਿੰਦੇ। ਲੇਕਿਨ ਪਦਵੀ ਸੰਭਾਲਣ ਸਮੇਂ ਜੋ ਕੁਝ ਵੀ ਉਹਨਾਂ ਵੱਲੋਂ ਕੀਤਾ ਗਿਆ, ਰਵਾਇਤਾਂ, ਰਹੁ ਰੀਤਾਂ, ਮਰਿਆਦਾ ਨੂੰ ਅਣਗੌਲਿਆਂ ਹੀ ਨਹੀਂ ਕੀਤਾ ਗਿਆ, ਸਗੋਂ ਇਹਨਾਂ ਨੂੰ ਛਿੱਕੇ ਟੰਗ ਕੇ ਉਹਨਾਂ ਨੇ ਇਹ ਪਦਵੀ ਸੰਭਾਲੀ। ਤੇ ਇਸ ਤਰੀਕੇ ਨਾਲ ਪਦਵੀ ਸੰਭਾਲਣ ਵਾਲਾ ਕਿਸੇ ਹੋਰ ਨੂੰ ਮਰਿਆਦਾ ਦਾ ਪਾਠ ਕਿਵੇਂ ਪੜ੍ਹਾ ਸਕਦਾ ਹੈ, ਇਹ ਸਵਾਲ ਖੜ੍ਹਾ ਹੋਣਾ ਵੀ ਲਾਜ਼ਮੀ ਹੈ। ਜੋ ਵਿਅਕਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣ ਦਾ ਜੋ ਸਮਾਂ ਸ਼੍ਰੋਮਣੀ ਕਮੇਟੀ ਵੱਲੋਂ ਹੀ ਤੈਅ ਕੀਤਾ ਗਿਆ ਹੈ, ਸੋ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬੋਰਡ ਦੇ ਉੱਤੇ ਵੀ ਲਿਖਿਆ ਹੋਇਆ ਹੈ ਕਿ ਮਹਾਰਾਜ ਪ੍ਰਕਾਸ਼ ਕਿੰਨੇ ਵਜੇ ਹੁੰਦਾ ਹੈ, ਉਸ ਸਮੇਂ ਤੋਂ ਪਹਿਲਾਂ ਹੀ ਪਦਵੀ ਸੰਭਾਲ ਲਵੇ ਤੇ ਕਹੇ ਕਿ ਮੈਂ ਤਾਂ ਅੰਮ੍ਰਿਤ ਵੇਲੇ ਦੋ ਵੱਜ ਕੇ ਪੰਜਾਹ ਮਿੰਟ ਨੂੰ ਅੰਮ੍ਰਿਤ ਵੇਲਾ ਦੱਸ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪਦਵੀ ਸੰਭਾਲੀ ਹੈ, ਇਹ ਕਹਿਣ ਵਾਲੇ ਤੋਂ ਕੀ ਉਮੀਦ ਕੀਤੀ ਜਾ ਸਕਦੀ? ਖੈਰ, ਉਹ ਵੀ ਜੇ ਆਪਾਂ ਇੱਕ ਪਾਸੇ ਰੱਖ ਦਿੰਦੇ ਹਾਂ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਜੋ ਕੁਝ ਵੀ ਕੀਤਾ ਗਿਆ ਉਹ ਵੀ ਸਵਾਲਾਂ ਦੇ ਘੇਰੇ ਅੰਦਰ ਹੀ ਹੈ, ਘੇਰੇ ਤੋਂ ਬਾਹਰ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਉਹਨਾਂ ਵੱਲੋਂ ਘਰ ਘਰ ਜਾ ਕੇ, ਕਿਸੇ ਸ਼ਹੀਦਾਂ ਦੇ ਪਰਿਵਾਰ ਦੇ ਘਰ ਜਾ ਕੇ ਉਹਨਾਂ ਤੋਂ ਦਸ ਦਸਤਾਰ ਲੈਣ ਦਾ ਜੋ ਪ੍ਰੋਗਰਾਮ ਕੀਤਾ ਗਿਆ, ਉਹ ਵੀ ਸ਼ਾਇਦ ਪਹਿਲੀ ਵਾਰ ਹੀ ਹੋਇਆ ਹੈ ਕਿ ਕੋਈ ਜਥੇਦਾਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਦਸਤਾਰ ਇਕੱਠੀ ਕਰ ਰਿਹਾ ਹੈ, ਜਦੋਂ ਕਿ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਇਹ ਪਰੰਪਰਾ ਦੇ ਵਿੱਚ ਅਕਾਲ ਤਖ਼ਤ ਸਾਹਿਬ ਤੇ ਹੀ ਦਸਤਾਰਾਂ ਭੇਂਟ ਕੀਤੀਆਂ ਜਾਂਦੀਆਂ ਨੇ, ਜੋ ਕਿ ਇਸ ਵਾਰ ਨਹੀਂ ਹੋਈਆਂ। ਉਸ ਨੂੰ ਵੀ ਜੇ ਸਾਈਡ ਤੇ ਕਰ ਦਿੰਦੇ ਹਾਂ, ਉਸ ਨੂੰ ਵੀ ਭੁੱਲ ਜਾਂਦੇ ਹਾਂ, ਉਸ ਨੂੰ ਇੱਕ ਛੋਟੀ ਘਟਨਾ ਕਹਿ ਦਿੰਦੇ ਹਾਂ, ਤਾਂ ਜਿਸ ਤਰੀਕੇ ਨਾਲ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਮਾਫੀ ਦਿੱਤੀ ਗਈ, ਮਾਫੀ ਦੇਣ ਦਾ ਤਰੀਕਾ ਜਾਂ ਜੋ ਸਜ਼ਾ ਲਾਈ ਗਈ, ਜੋ ਕੁਛ ਵੀ ਉਹਨਾਂ ਵੱਲੋਂ ਬਿਆਨ ਦਿੱਤੇ ਗਏ, ਜੋ ਕੁਛ ਵੀ ਵਿਵਾਦ ਖੜ੍ਹੇ ਹੋਏ, ਉਹਨਾਂ ਤੇ ਬਹੁਤ ਵੱਡੀ ਚਰਚਾ ਨਾ ਕਰਕੇ, ਉਹਨਾਂ ਨੂੰ ਉਸ ਤਰੀਕੇ ਨਾਲ ਤਲਬ ਨਾ ਕਰਕੇ, ਬਿਨਾਂ ਕਿਸੇ ਸਵਾਲ ਜਵਾਬਾਂ ਤੋਂ ਸਿਰਫ ਇਹ ਕਹਿ ਕੇ ਕਿ ਜਾਓ ਪੰਜ ਸੌ ਰੁਪਏ ਦੀ ਦੇਗ ਕਰਾ ਲਓ, ਤੁਹਾਡੀ ਤਨਖਾਹ ਮਾਫ ਕੀਤੀ ਜਾਂਦੀ ਹੈ ਜਾਂ ਤੁਹਾਨੂੰ ਪੰਥ ਵਿੱਚ ਵਾਪਸ ਸ਼ਾਮਿਲ ਕਰ ਲਿਆ ਜਾਂਦਾ ਹੈ, ਇਹ ਕਿੱਡੀ ਕੁ ਵੱਡੀ ਸਿਆਣਪ ਸੀ। ਇੱਕ ਪਾਸੇ ਇਹੀ ਗਾਇਕ birsingh ਬਿਨਾਂ ਤਲਬ ਕੀਤੇ, ਬਿਨਾਂ ਸੰਮਨ ਕੀਤੇ ਤਖਤ ਸਾਹਿਬਾਨ ਤੇ ਪੇਸ਼ ਹੁੰਦਾ ਹੈ, ਆਪਣੀ ਗਲਤੀ ਮੰਨਦਾ ਹੈ, ਆਪਣਾ ਮਾਫੀਨਾਮਾ ਪੇਸ਼ ਕਰਦਾ ਹੈ। ਉਸ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਵਿਚਾਰ ਕਰਾਂਗੇ। ਇਸ ਕਰਕੇ ਨਹੀਂ ਕਿ ਮਾਮਲਾ ਬਹੁਤ ਵੱਡਾ ਹੈ ਤੇ ਵਿਚਾਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬਲਕਿ ਇਸ ਕਰਕੇ ਕਿ ਜੇ ਹੁਣੇ ਮਾਫੀ ਦੇ ਦਿੱਤੀ ਜਾਂਦੀ ਤਾਂ ਇਹ ਮੁੱਦਾ ਖਤਮ ਹੋ ਜਾਂਦਾ, ਇਸ ਦੇ ਉੱਤੇ ਫਿਰ ਸਿਆਸਤ ਨਹੀਂ ਕੀਤੀ ਜਾ ਸਕਦੀ ਸੀ।
ਉਸ ਵਿਵਾਦ ਨੂੰ ਜਿਉਂਦਾ ਰੱਖਣ ਦੇ ਲਈ, ਉਸ ਤੇ ਕੀਤੀ ਜਾ ਰਹੀ ਸਿਆਸਤ ਨੂੰ ਜਿਉਂਦਾ ਰੱਖਣ ਦੇ ਲਈ ਉਹ ਮਾਫੀ ਨਹੀਂ ਦਿੱਤੀ ਗਈ, ਵਿਚਾਰ ਕਰਕੇ ਉਸ ਗੱਲ ਨੂੰ ਅੱਗੇ ਪਾ ਦਿੱਤਾ ਗਿਆ। ਤੇ ਜਿੱਥੇ ਵਿਚਾਰ ਕਰਨ ਦੀ ਲੋੜ ਸੀ, ਜਿੱਥੇ ਐਡੇ ਐਡੇ ਮਸਲੇ ਕੌਮ ਦੇ ਸਾਡੇ ਸਾਹਮਣੇ ਖੜ੍ਹੇ ਨੇ ਜੋ ਅੱਜ ਤੱਕ ਸੁਲਝਾਏ ਨਹੀਂ ਗਏ, ਉਹਨਾਂ ਦੇ ਉੱਤੇ ਕੋਈ ਚਰਚਾ ਨਹੀਂ ਹੁੰਦੀ। ਜਿਨ੍ਹਾਂ ਮੁੱਦਿਆਂ ਦੇ ਉੱਤੇ ਚਰਚਾ ਕਰਕੇ ਸਾਰੀ ਸੰਗਤ ਦੇ ਸਾਹਮਣੇ ਕੁਝ ਕਿਹਾ ਜਾਣਾ ਚਾਹੀਦਾ ਸੀ, ਕੁਝ ਸਜ਼ਾ ਲਾਉਣੀ ਚਾਹੀਦੀ ਸੀ, ਉੱਥੇ ਅਸੀਂ ਸਿਰਫ ਦੇਗ ਕਰਾ ਲਓ ਤੇ ਉਸ ਤੋਂ ਬਾਅਦ ਤੁਹਾਨੂੰ ਤਨਖਾਹ ਮਾਫ ਕਰ ਦਿੰਦੇ ਹਾਂ, ਤੁਹਾਨੂੰ ਮਾਫੀ ਦੇ ਦਿੰਦੇ ਹਾਂ, ਇਸ ਤਰ੍ਹਾਂ ਦੇ ਫੈਸਲੇ ਸੁਣਾਏ ਜਾਂਦੇ ਨੇ। ਕੀ ਇਹ ਫੈਸਲੇ ਜਾਇਜ਼ ਨੇ? ਕੀ ਸਿੱਖ ਪੰਥ ਇਹਨਾਂ ਨੂੰ ਅੱਖਾਂ ਬੰਦ ਕਰਕੇ ਤੇ ਹੱਥ ਜੋੜ ਕੇ ਸਵੀਕਾਰ ਕਰ ਲਵੇਗਾ? ਇਹੀ ਨਹੀਂ, ਉਸ ਤੋਂ ਬਾਅਦ ਜੋ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਤਖਤ ਸ੍ਰੀ ਪਟਨਾ ਸਾਹਿਬ ਦਾ ਜਥੇਦਾਰ ਦੁਬਾਰਾ ਲਾਉਣਾ, ਉਹਦੇ ਨਾਲ ਦੋ ਤਖਤਾਂ ਦੇ ਵਿੱਚ ਟਕਰਾਅ ਪੈਦਾ ਹੋਣਾ, ਇੱਕ ਦੂਜੇ ਨੂੰ ਤਨਖਾਹੀਆ ਕਰਾਰ ਦੇਣਾ, ਪੰਥ ਚੋਂ ਛੇਕ ਦੇਣਾ, ਉਹ ਸਾਰਾ ਘਟਨਾਕ੍ਰਮ ਹੋਇਆ। ਉਹਦੇ ਨਾਲ ਜੋ ਦੁਨੀਆ ਭਰ ਦੇ ਵਿੱਚ ਸਾਡੀ ਜੱਗ ਹਸਾਈ ਹੋਈ, ਸਾਡੀਆਂ ਸੰਸਥਾਵਾਂ ਦੀ ਜੱਗ ਹਸਾਈ ਹੋਈ, ਉਹ ਵੀ ਕੀ ਕਰਨਾ ਜ਼ਰੂਰੀ ਸੀ? ਉਸ ਲਈ ਵੀ ਸਿਰਫ ਤੇ ਸਿਰਫ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੀ ਜ਼ਿੰਮੇਵਾਰ ਨੇ, ਕਿਉਂਕਿ ਹੁਕਮ ਚਾਹੇ ਕਿਸੇ ਹੋਰ ਨੇ ਸੁਣਾਇਆ ਹੋਵੇ, ਫੈਸਲਾ ਕਿਸੇ ਹੋਰ ਨੇ ਲਿਆ ਹੋਵੇ, ਲੇਕਿਨ ਉਹ ਫੈਸਲਾ ਸੁਣਾਇਆ ਤਾਂ ਕੁਲਦੀਪ ਸਿੰਘ ਗੜਗੱਜ ਵੱਲੋਂ ਹੀ ਗਿਆ, ਕਿਸੇ ਹੋਰ ਵੱਲੋਂ ਨਹੀਂ। ਉਸ ਤੋਂ ਬਾਅਦ ਜੇ ਤੁਸੀਂ ਆਮ ਤੌਰ ਤੇ ਉਹਨਾਂ ਦਾ ਵਿਚਰਨਾ ਵੀ ਦੇਖ ਲਵੋ, ਉਹਨਾਂ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਸੇਵਾ ਕਰਦੇ ਦਿਖਾਇਆ ਜਾਏ। ਜਿੱਥੇ ਵੀ ਉਹ ਆਮ ਕਿਸੇ ਸਿੱਖ ਨੂੰ ਮਿਲਦੇ ਨੇ ਤਾਂ ਉਹਨਾਂ ਵੱਲੋਂ ਇੱਕ ਹੀ ਗੱਲ ਕੀਤੀ ਜਾਂਦੀ ਹੈ, ਦਾੜ੍ਹੀ ਰੱਖ ਲਵੋ, ਕੇਸ ਰੱਖ ਲਵੋ, ਦਸਤਾਰ ਬੰਨ੍ਹ ਲਵੋ, ਸਿੱਖੀ ਅਪਣਾਓ। ਕੀ ਇਸ ਤੋਂ ਇਲਾਵਾ ਸਿੱਖੀ ਦੀ ਕੋਈ ਪਹਿਚਾਣ ਨਹੀਂ? ਕੀ ਸਿੱਖੀ ਸਿਰਫ ਦਾੜ੍ਹੀ, ਕੇਸ ਤੇ ਦਸਤਾਰ ਤੱਕ ਹੀ ਸੀਮਤ ਹੈ? ਇਸ ਤੋਂ ਅੱਗੇ ਪਿੱਛੇ ਸਿੱਖੀ ਦਾ ਕੋਈ ਵਜੂਦ ਨਹੀਂ ਹੈ? ਕਿ ਜਦੋਂ ਤੁਸੀਂ ਕਿਸੇ ਨੌਜਵਾਨਾਂ ਨਾਲ ਗੱਲ ਕਰਦੇ ਹੋ, ਉਹਨਾਂ ਨੂੰ ਮਿਲਦੇ ਹੋ, ਉਹਨਾਂ ਤੋਂ ਸਿੱਖੀ ਦੇ ਫਲਸਫੇ ਬਾਰੇ ਕੋਈ ਗੱਲਬਾਤ ਕਰਦੇ ਹੋ, ਉਹਨਾਂ ਨੂੰ ਕੋਈ ਫਲਸਫਾ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਸਿਰਫ ਦਾੜ੍ਹੀ ਕੇਸ ਰੱਖਣ ਨਾਲ ਉਹ ਸੰਪੂਰਨ ਸਿੱਖ ਬਣ ਜਾਣਗੇ ਤੇ ਜੋ ਵੀ ਸਿੱਖੀ ਦਾ ਫਲਸਫਾ ਹੈ ਉਹਨਾਂ ਦੀ ਸਮਝ ਆ ਜਾਏਗਾ? ਕੀ ਜਥੇਦਾਰ ਸਾਹਿਬ ਨੂੰ ਇਸ ਤੋਂ ਅੱਗੇ ਵਧਣ ਦੀ ਲੋੜ ਨਹੀਂ? ਪਰ ਉਹ ਸ਼ਾਇਦ ਇਸੇ ਪਹਿਚਾਣ ਦੇ ਨਾਟਕ ਦੇ ਵਿੱਚ ਹੀ ਫਸ ਕੇ ਰਹਿ ਗਏ ਨੇ। ਜਦੋਂ ਇਹ ਵਿਵਾਦ ਵੀ ਹੋਇਆ, ਉਦੋਂ ਵੀ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹੀ ਸਲਾਹ ਦਿੱਤੀ ਗਈ ਕਿ ਪਹਿਲਾਂ ਤੂੰ ਪੂਰਾ ਸਿੱਖ ਬਣ, ਦਾੜ੍ਹੀ ਕੇਸ ਰੱਖ, ਫੇਰ ਸਮਾਗਮ ਕਰਾ ਲਈਂ, ਫੇਰ ਇਸ ਗੱਲ ਤੇ ਵਿਚਾਰ ਕਰਾਂਗੇ, ਤੂੰ ਤਾਂ ਸਾਬਤ ਸੂਰਤ ਸਿੱਖ ਹੀ ਨਹੀਂ। ਪਰ ਇੱਕ ਇਸੇ ਹੀ ਸਮੇਂ ਦੌਰਾਨ ਇਹਨਾਂ ਹੀ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਜਿੱਥੇ ਇੱਕ ਗੁਰਸਿੱਖ ਪਰਿਵਾਰ, ਪੂਰੇ ਸਾਬਤ ਸੂਰਤ ਸਿੱਖ, ਉਹ ਕਿਸੇ ਇੱਕ ਵਿਅਕਤੀ ਨੂੰ ਉਹਦੇ ਬਚਪਨ ਤੋਂ ਹੀ ਬੰਧੂਆ ਮਜ਼ਦੂਰ ਬਣਾ ਕੇ ਆਪਣੇ ਘਰ ਵਿੱਚ ਰੱਖ ਰਹੇ ਨੇ ਤੇ ਉਹਦੇ ਤੇ ਜ਼ੁਲਮ ਢਾਹ ਰਹੇ ਨੇ, ਬਿਨਾਂ ਪੈਸੇ ਦਿੱਤੇ ਉਸ ਤੋਂ ਮਜ਼ਦੂਰੀ ਕਰਵਾ ਰਹੇ ਨੇ। ਪਤਾ ਨਹੀਂ ਕਿੰਨੇ ਸਾਲਾਂ ਤੋਂ, ਦਹਾਕਿਆਂ ਤੋਂ ਉਸ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਕੀ ਉਹ ਜਾਇਜ਼ ਹੈ?
ਕਿਉਂਕਿ ਉਹ ਸਾਬਤ ਸੂਰਤ ਨੇ, ਉਹਨਾਂ ਨੇ ਦਾੜ੍ਹੀ ਕੇਸ ਰੱਖੇ ਹੋਏ ਨੇ, ਉਹਨਾਂ ਨੂੰ ਲਾਇਸੈਂਸ ਮਿਲ ਜਾਂਦਾ ਹੈ ਕਿ ਉਹ ਕੁਝ ਵੀ ਕਰਨ, ਪਰ ਉਹ ਸਿੱਖ ਨੇ, ਇਸ ਬਾਰੇ ਅਸੀਂ ਚਰਚਾ ਨਹੀਂ ਕਰਾਂਗੇ। ਇਕੱਲਾ ਇਹੀ ਨਹੀਂ, ਬਹੁਤ ਅਜਿਹੀਆਂ ਘਟਨਾਵਾਂ ਨੇ ਜੋ ਪੰਥ ਦੇ ਸਾਹਮਣੇ ਹੋਈਆਂ, ਪੰਥ ਦੇ ਦਰਪੇਸ਼ ਬਹੁਤ ਸਾਰੀਆਂ ਸਮੱਸਿਆਵਾਂ ਨੇ, ਕੰਟਰੋਵਰਸੀਆਂ ਨੇ, ਵਿਵਾਦ ਨੇ, ਕਿ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਦੇ ਕੀਤੀ ਗਈ ਹੈ? ਕਿ ਉਹਨਾਂ ਦੇ ਚਰਚਾ ਕੀਤੀ ਗਈ ਹੈ? ਇਹੀ ਨਹੀਂ, ਕਈ ਵਾਰ ਉਹਨਾਂ ਤੋਂ ਸਵਾਲ ਪੁੱਛੇ ਗਏ ਨੇ। ਉਹਨਾਂ ਦੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ਨ ਬਾਰੇ, ਕੁਛ ਤਿੰਨ ਸੌ ਪਲੱਸ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਬਾਰੇ ਪ੍ਰਸ਼ਨ ਪੁੱਛੇ ਜਾਂਦੇ ਨੇ, ਬਾਰ-ਬਾਰ ਉਸ ਘਟਨਾ ਬਾਰੇ ਬੋਲਣ ਨੂੰ ਕਿਹਾ ਜਾਂਦਾ ਹੈ, ਉਹ ਜਵਾਬ ਨਹੀਂ ਦਿੰਦੇ, ਉਸ ਦੇ ਉੱਪਰ ਕੋਈ ਚਰਚਾ ਨਹੀਂ ਕਰਦੇ। ਕੀ ਉਹ ਮੁੱਦਾ ਜ਼ਰੂਰੀ ਨਹੀਂ ਹੈ? ਹੋਰ ਬੜੇ ਮੁੱਦੇ ਨੇ, ਲੇਕਿਨ ਉਹਨਾਂ ਤੇ ਚਰਚਾ ਨਹੀਂ ਹੁੰਦੀ। ਜੇ ਤੁਸੀਂ ਚੀਫ ਖਾਲਸਾ ਦੀਵਾਨ ਦੇ ਮੁੱਦੇ ਦੀ ਹੀ ਗੱਲ ਕਰੋ, ਇਹੀ ਮੁੱਦਾ ਇਹੀ ਉਦੋਂ ਵੀ ਕੰਸਰਨ ਸੀ ਕਿ ਚੀਫ ਖਾਲਸਾ ਦੀਵਾਨ ਦੀ ਜੋ ਮੈਨੇਜਮੈਂਟ ਕਮੇਟੀ ਹੈ ਉਸ ਵਿੱਚ ਗੈਰ ਅੰਮ੍ਰਿਤਧਾਰੀ ਸਿੱਖ ਮੈਂਬਰ ਨੇ। ਇਹ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਆਇਆ। ਉਦੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੀ, ਉਹਨਾਂ ਨੇ ਉਹ ਫੈਸਲਾ ਕੀ ਸੁਣਾਇਆ, ਉਸ ਦੇ ਉੱਪਰ ਕੀ ਚਰਚਾ ਹੋਈ, ਕੀ ਉਸ ਦਾ ਉਹ ਫੈਸਲਾ ਇੰਪਲੀਮੈਂਟ ਕੀਤਾ ਗਿਆ, ਨਹੀਂ ਕੀਤਾ ਗਿਆ, ਇਸ ਤੇ ਕੋਈ ਚਰਚਾ ਨਹੀਂ ਹੁੰਦੀ। ਪਰ ਦੋ ਹਜ਼ਾਰ ਪੱਚੀ ਵਿੱਚ ਜਦੋਂ ਚੀਫ ਖਾਲਸਾ ਦੀਵਾਨ ਬਿਕਰਮ ਸਿੰਘ ਮਜੀਠੀਆ ਦੇ ਪਿਤਾ ਨੂੰ ਉਹਨਾਂ ਦੀ ਮੈਂਬਰਸ਼ਿਪ ਰੱਦ ਕਰ ਦਿੰਦਾ ਹੈ ਚੀਫ ਖਾਲਸਾ ਦੀਵਾਨ ਦੀ, ਤਾਂ ਉਹ ਸਾਰੀ ਮੈਨੇਜਿੰਗ ਕਮੇਟੀ ਫਿਰ ਤਲਬ ਕਰ ਲਈ ਜਾਂਦੀ ਹੈ ਉਸੇ ਮੁੱਦੇ ਉੱਤੇ ਕਿ ਸਾਰੇ ਮੈਂਬਰ ਅੰਮ੍ਰਿਤਧਾਰੀ ਨਹੀਂ। ਉਹਨਾਂ ਤੋਂ ਇਹ ਨਹੀਂ ਪੁੱਛਿਆ ਜਾਂਦਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਤੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਫੈਸਲਾ ਸੁਣਾਇਆ ਸੀ, ਉਹ ਲਾਗੂ ਕਿਉਂ ਨਹੀਂ ਕੀਤਾ, ਹੋਇਆ ਜਾਂ ਨਹੀਂ ਹੋਇਆ, ਫਿਰ ਇੱਕ ਵਾਰ ਤੁਸੀਂ ਅੰਮ੍ਰਿਤਧਾਰੀ ਹੋਣ ਤੋਂ ਬਾਅਦ ਦੁਬਾਰਾ ਕਿਵੇਂ ਗੈਰ ਅੰਮ੍ਰਿਤਧਾਰੀ ਹੋ ਗਏ। ਕੋਈ ਸਵਾਲ ਜਵਾਬ ਨਹੀਂ ਹੁੰਦਾ, ਕੋਈ ਚਰਚਾ ਨਹੀਂ ਹੁੰਦੀ। ਉਹ ਮਜੀਠੀਆ ਦੇ ਪਿਤਾ ਦੀ ਮੈਂਬਰਸ਼ਿਪ ਮੁੜ ਬਹਾਲ ਕਰ ਦਿੰਦੇ ਨੇ, ਤਾਂ ਉਹਨਾਂ ਨੂੰ ਸਤੰਬਰ ਤੱਕ ਦਾ ਸਮਾਂ ਦੇ ਦਿੱਤਾ ਜਾਂਦਾ ਹੈ। ਉਸੇ ਤਰੀਕੇ ਨਾਲ ਇੱਕ ਗੋਲਮੋਲ ਜਿਹਾ ਫੈਸਲਾ ਸੁਣਾ ਦਿੱਤਾ ਜਾਂਦਾ ਹੈ ਕਿ ਦੁਬਾਰਾ ਸਾਰੇ ਅੰਮ੍ਰਿਤ ਛਕੋ, ਅੰਮ੍ਰਿਤਧਾਰੀ ਹੋ ਜਾਓ, ਇਹ ਕਹਿ ਕੇ ਮੁੱਦਾ ਖਤਮ ਕੀਤਾ। ਕੀ ਇਹ ਸਿਆਸਤ ਨਹੀਂ ਹੋ ਰਹੀ? ਕੀ ਜਥੇਦਾਰ ਦਾ ਕੰਮ ਸਿਆਸਤ ਕਰਨਾ ਹੈ? ਅਕਾਲੀ ਦਲ ਦੇ ਆਗੂਆਂ ਦੀ ਮੈਂਬਰਸ਼ਿਪ ਬਚਾਉਣਾ ਜਾਂ ਉਹਨਾਂ ਨੂੰ ਸਹੂਲੀਅਤ ਦੇ ਮੁਤਾਬਿਕ ਹੀ ਕੰਮ ਕਰਨਾ ਹੈ? ਉਹਨਾਂ ਦਾ ਸਿੱਖ ਰਹੁ ਰੀਤਾਂ ਰਵਾਇਤਾਂ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਵਾਸਤਾ ਨਹੀਂ। ਇਹ ਸਵਾਲ ਹੋਰ ਅਹਿਮ ਨੇ, ਬਹੁਤ ਜ਼ਿਆਦਾ ਅਹਿਮ ਨੇ, ਜਿਨ੍ਹਾਂ ਤੇ ਚਰਚਾ ਹੋਣੀ ਚਾਹੀਦੀ। ਇੱਥੇ ਵੀ ਜਿਹੜਾ ਇਹ ਪੂਰਾ ਵਿਵਾਦ ਖੜ੍ਹਾ ਹੋਇਆ ਹੈ, ਇਸ ਨੂੰ ਬਹੁਤ ਸਹਿਜੇ ਹੀ ਸੁਲਝਾਇਆ ਜਾ ਸਕਦਾ ਸੀ, ਖਤਮ ਕੀਤਾ ਜਾ ਸਕਦਾ ਸੀ, ਪਰ ਇਸ ਤੇ ਸਿਆਸਤ ਹੋ ਰਹੀ। ਬਾਰ-ਬਾਰ ਅਸੀਂ ਸਿੱਖੀ ਦੇ ਵਿੱਚ ਨਿਮਰਤਾ ਦਾ ਜ਼ਿਕਰ ਕਰਦੇ ਹਾਂ, ਨਿਮਾਣੇ ਸਿੱਖ ਹੋਣ ਦੀ ਗੱਲ ਕਰਦੇ ਹਾਂ, ਪਰ ਇੱਕ ਵਾਰ ਵੀ ਐਸ ਜੀ ਪੀ ਸੀ ਦੇ ਪ੍ਰਧਾਨ ਵੱਲੋਂ ਨਿਮਾਣਾ ਹੋ ਕੇ ਸਰਕਾਰ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਗਿਆ ਕਿ ਇੱਕ ਬਹੁਤ ਵੱਡਾ ਸਮਾਗਮ ਆ ਰਿਹਾ ਹੈ, ਅਸੀਂ ਸ਼ਤਾਬਦੀ ਮਨਾਉਣੀ ਹੈ, ਦੱਸੋ ਸਰਕਾਰ ਸਾਡੀ ਕਿਵੇਂ ਸਹਾਇਤਾ ਕਰ ਸਕਦੀ। ਲੇਕਿਨ ਉਹ ਉਡੀਕ ਕਰ ਰਹੇ ਨੇ ਕਿ ਸਰਕਾਰ ਉਹਨਾਂ ਕੋਲੇ ਆਵੇ, ਉਹਨਾਂ ਤੋਂ ਪੁੱਛੇ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਤੁਸੀਂ ਦੱਸੋ, ਤੁਸੀਂ ਮੂਹਰੇ ਲੱਗੋ। ਕੀ ਇਹ ਨਿਮਰਤਾ ਹੈ?
ਕੀ ਇਹ ਐਸਜੀਪੀਸੀ ਦੀ ਲੋੜ ਨਹੀਂ ਹੋਣੀ ਚਾਹੀਦੀ ਸੀ ਕਿ ਜੇ ਪ੍ਰਧਾਨ ਨੇ ਨਹੀਂ ਜਾਣਾ, ਪ੍ਰਧਾਨ ਨੇ ਨਹੀਂ ਡਾਇਰੈਕਟ ਰਾਬਤਾ ਕਾਇਮ ਕਰਨਾ, ਉਹਦੀ ਪਦਵੀ ਦੀ ਗਰਿਮਾ ਛੋਟੀ ਹੁੰਦੀ ਹੈ, ਤਾਂ ਕੀ ਐਸਜੀਪੀਸੀ ਇੱਕ ਵਫਦ ਨਹੀਂ ਸੀ ਭੇਜ ਸਕਦੀ ਸਰਕਾਰ ਨਾਲ ਮੁਲਾਕਾਤ ਕਰਨ ਦੇ ਲਈ, ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਕਿ ਦੱਸੋ ਕਿਸ ਤਰੀਕੇ ਨਾਲ ਆਪਾਂ ਇਹਨਾਂ ਸਮਾਗਮਾਂ ਨੂੰ ਬਿਹਤਰ ਕਰ ਸਕਦੇ ਹਾਂ, ਬਜਾਏ ਇਸ ਦੇ ਕਿ ਤੁਸੀਂ ਮੀਡੀਆ ਦੇ ਵਿੱਚ ਬਿਆਨ ਦਿਓ ਕਿ ਸਰਕਾਰ ਦਾ ਤਾਂ ਕੰਮ ਹੀ ਗਲੀਆਂ ਸਾਫ਼ ਕਰਨਾ ਹੁੰਦਾ ਹੈ, ਕੁੱਤੇ ਫੜਨਾ ਹੁੰਦਾ ਹੈ, ਕਲੀ ਕਰਾਉਣਾ ਹੁੰਦਾ ਹੈ, ਇਹ ਕੰਮ ਸਰਕਾਰ ਕਰੇ, ਸਾਡੇ ਕੰਮ ਦੇ ਵਿੱਚ ਦਖਲ ਨਾ ਦੇਵੇ। ਕੀ ਇਹ ਨਿਮਰਤਾ ਹੈ? ਇਹ ਸਾਰੇ ਸਵਾਲ ਐਸਜੀਪੀਸੀ ਪ੍ਰਧਾਨ ਨੂੰ ਤੇ ਜਥੇਦਾਰ ਸਾਹਿਬਾਨ ਨੂੰ ਆਪਣੇ ਆਪ ਤੋਂ ਪੁੱਛਣ ਦੀ ਲੋੜ ਹੈ। ਤੁਸੀਂ ਕਿਸ ਤਰ੍ਹਾਂ ਦੀ ਮਿਸਾਲ ਪੰਥ ਦੇ ਸਾਹਮਣੇ ਕਾਇਮ ਕਰ ਰਹੇ ਹੋ? ਇੱਥੇ ਇਹਨਾਂ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਬਾਰ-ਬਾਰ ਜਦੋਂ ਇਹ ਕਹਿੰਦੇ ਨੇ ਕਿ ਸਿੱਖ ਧੱਕਾ ਬਰਦਾਸ਼ਤ ਨਹੀਂ ਕਰਦੇ, ਸਿੱਖ ਧੱਕਾ ਸਹਿਣ ਨਹੀਂ ਕਰਦੇ, ਤਾਂ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਇਹ ਨਹੀਂ ਹੈ ਕਿ ਸਿੱਖ ਸਿਰਫ ਬਾਹਰੀਆਂ ਦਾ ਧੱਕਾ ਬਰਦਾਸ਼ਤ ਨਹੀਂ ਕਰਦੇ, ਸਿੱਖ ਅੰਦਰੋਂ ਵੀ ਆਪਣੇ ਉੱਪਰ ਵੀ ਕਿਸੇ ਫੈਸਲੇ ਨੂੰ ਥੋਪੇ ਜਾਣ ਨੂੰ ਬਰਦਾਸ਼ਤ ਨਹੀਂ ਕਰਦੇ। ਜੇ ਤੁਸੀਂ ਫੈਸਲੇ ਥੋਪੋਗੇ, ਧੱਕਾ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਸਿੱਖ ਚੁੱਪਚਾਪ ਬੈਠ ਕੇ ਇਸ ਨੂੰ ਸਵੀਕਾਰ ਨਹੀਂ ਕਰਨਗੇ। ਇਸ ਦੀ ਮਿਸਾਲ ਵੀ ਪਹਿਲਾਂ ਇਹੀ ਆਗੂ ਦੇਖ ਚੁੱਕੇ ਨੇ, ਪਰ ਫੇਰ ਦੁਬਾਰਾ ਕਿਉਂ ਉਹੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਾਡੀ ਸਮਝ ਤੋਂ ਪਰੇ। ਉਮੀਦ ਕਰਦੇ ਹਾਂ ਜਥੇਦਾਰ ਸਾਹਿਬਾਨ ਜੇ ਆਪਣੇ ਆਪ ਨੂੰ ਸਥਾਪਿਤ ਕਰਨਾ ਚਾਹੁੰਦੇ ਨੇ, ਜੇ ਉਹ ਚਾਹੁੰਦੇ ਨੇ ਕਿ ਕੌਮ ਉਹਨਾਂ ਨੂੰ ਮਨਜ਼ੂਰ ਕਰੇ ਐਜ਼ ਅਕਾਲ ਤਖ਼ਤ ਜਥੇਦਾਰ, ਤਾਂ ਉਹਨਾਂ ਨੂੰ ਆਪਣੇ ਵਿਹਾਰ ਦੇ ਵਿੱਚ, ਆਪਣੇ ਆਚਰਣ ਦੇ ਵਿੱਚ, ਆਪਣੇ ਫੈਸਲਿਆਂ ਦੇ ਵਿੱਚ ਇਹ ਸਾਬਤ ਕਰਨਾ ਪਏਗਾ ਕਿ ਉਹ ਕਿਸੇ ਦੀ ਸਿਆਸੀ ਕਠਪੁਤਲੀ ਨਹੀਂ ਹਨ, ਉਹ ਵਾਕਿਆ ਹੀ ਪੰਥ ਨੂੰ ਨੁਮਾਇੰਦਗੀ ਦੇਣ ਦੇ ਕਾਬਲ ਹਨ। ਜਦੋਂ ਤੱਕ ਇਹ ਨਹੀਂ ਹੁੰਦਾ, ਉਦੋਂ ਤੱਕ ਉਹਨਾਂ ਨੂੰ ਪੰਥ ਪ੍ਰਵਾਨ ਨਹੀਂ ਕਰੇਗਾ, ਇਸ ਦੇ ਉੱਤੇ ਕੋਈ ਸ਼ੱਕ ਨਹੀਂ। ਸੋ ਇਸੇ ਉਮੀਦ ਦੇ ਨਾਲ ਕਿ ਕੋਈ ਸਮਝਦਾਰੀ ਭਰਿਆ ਫੈਸਲਾ ਆਉਂਦਾ ਹੈ, ਸਿੱਖ ਪੰਥ ਦੀ ਬਿਹਤਰੀ ਲਈ ਇਹ ਸਾਰੇ ਆਗੂ ਕੋਈ ਕੰਮ ਕਰਨਗੇ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।